ਕਦੇ ਏਦਾਂ ਹੋ ਸਕਦਾ ਵੀਰੋ ਵੀ ਹੁਣ ਸਾਫ਼ ਕਰੀਏ, ਉਹ ਗੱਡੀ ਨੂੰ ਸਾਫ਼ ਕਰੀਏ, ਮੰਨ ਲਓ ਉੱਤੋਂ ਧੂੜ ਮਿੱਟੀ ਲਾਓ ਤੇ ਥੱਲਿਓਂ ਕੀ ਨਿਕਲੂ? ਗੱਡੀ ਵੀ ਨਿਕਲੂ, ਗੱਡੀ ਨਿਕਲੂ ਨਾ। ਆ ਬਾਜੇ ਤੇ ਮਿੱਟੀ ਚਾੜ ਦਿਓ, ਇਹ ਬਾਜੇ ਨੂੰ ਮਿੱਟੀ ਲਾ ਦਿਓ, ਥੱਲਿਓਂ ਕੀ ਨਿਕਲੂ? ਬਾਜਾ ਹੀ ਨਿਕਲੂ। ਪੱਖੇ ਨੂੰ ਸਾਫ਼ ਕਰਨ ਲੱਗ ਜਾਓ, ਪੱਖੇ ਦੇ ਥੱਲਿਓਂ ਕੀ ਨਿਕਲੂ? ਨਿਕਲੂ ਪੱਖਾ ਹੀ ਨਿਕਲੂ। ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਤੂੰ ਨਾ ਆਪਣੇ ਮਨ ਨੂੰ ਸਾਫ਼ ਕਰਨ ਲੱਗੀ, ਤਨ ਨੂੰ ਨਹੀਂ। ਤਨ ਨੂੰ ਸਾਫ਼ ਕਰੇਗਾ ਤੇ ਥੱਲਿਓਂ ਚਮੜੀ ਵੀ ਨਿਕਲੂ, ਜ਼ਿਆਦਾ ਖੁਰਚ ਲਏਗਾ ਖੂਨ ਨਿਕਲੂ। ਪਰ ਤੂੰ ਆਪਣੇ ਮਨ ਨੂੰ ਸਾਫ਼ ਕਰਨ ਲੱਗੀ, ਗੁਰੂ ਗ੍ਰੰਥ ਸਾਹਿਬ ਕਹਿੰਦੇ ਐ ਕਮਾਲ ਦੀ ਗੱਲ ਐ, ਤੂੰ ਆਪਣੇ ਆਪ ਨੂੰ ਸਾਫ਼ ਕਰੀ ਜਾਈਂ, ਕਰੀ ਜਾਈਂ, ਕਰੀ ਜਾਈਂ, ਥੱਲਿਓਂ ਰੱਬ ਨਿਕਲੂ। ਸੁਣੋ ਸੁਣੋ ਬਈ, ਥੱਲਿਓਂ ਰੱਬ ਨਿਕਲੂ। ਆਪ ਸਵਾਰੇ ਮੈਂ ਮੈਂ ਸਵਾਰਨ ਲੱਗੀ ਆਪਣੇ ਆਪ ਨੂੰ, ਮਿਲੂ ਤੈਨੂੰ ਮੈਂ ਸਵਾਰ। ਹੁਣ ਵੇਖੋ, ਅਸੀਂ ਆ ਕੈਂਪ ਕਰਦੇ ਹੁੰਦੇ ਆ, ਸਾਡੇ ਮੁੰਡੇ ਵਿੱਚ ਕਈ ਸਿੰਘ ਇੱਥੇ ਬੈਠੇ ਕੈਂਪ ਕਰਕੇ ਆ, ਗਿਆਰਾਂ ਦਿਨ ਰਹੇ, ਗਿਆਰਾਂ ਗਿਆਰਾਂ ਘੰਟੇ ਚੌਪੜੇ ਲਾ ਕੇ। ਮੈਂ ਕਹਿੰਦਾ ਜਦੋਂ ਨਾ ਗਿਆਰ੍ਹਵੇਂ ਦਿਨ ਤੱਕ ਜਾਂਦਿਆਂ ਜਾਂਦਿਆਂ ਮਨ ਇੰਨਾ ਸਾਫ਼ ਹੋ ਜਾਂਦਾ ਨਾ, ਇੰਨਾ ਸਾਫ਼ ਹੋ ਜਾਂਦਾ, ਉਹਦੇ ਉਦੋਂ ਫਿਰ ਐਂ ਲੱਗਦਾ ਹੁੰਦਾ ਵੀ ਦਰਖਤ ਨੂੰ ਵੀ ਜੱਫੀ ਪਾ ਲਈ ਤੇ ਮਾਂ ਨੂੰ ਪਾ ਲਈ, ਇੱਕੋ ਜਿਹੀ ਹੋਈ। ਦਰਖਤ ਵੀ ਐਂ ਲੱਗਦਾ ਫਿਰ ਉਦੋਂ, ਇੰਨਾ ਸਵਾਦ ਹੁੰਦਾ, ਮਤਲਬ ਜਾਨਵਰ ਵੀ ਪੁੱਤਾਂ ਵਰਗੇ ਲੱਗਣ ਲੱਗ ਜਾਂਦੇ ਆ, ਇੰਨਾ ਨਜ਼ਾਰਾ ਆਉਂਦਾ। ਪਤਾ ਕਦੋਂ ਫਿਰ ਬੰਦਾ ਕਹਿੰਦਾ ਯਾਰ ਰੱਬ ਲੱਭੂ, ਫਿਰ ਉਹ ਰੱਬ ਤੇ ਲੱਭਣਾ ਹੀ ਨਹੀਂ ਪੈਂਦਾ ਜਦੋਂ ਬੰਦਾ ਸਾਫ਼ ਹੋਵੇ। ਸ਼ੁੱਧ ਮਨ ਨੂੰ ਰੱਬ ਨਹੀਂ ਲੱਭਣਾ ਪੈਂਦਾ। ਟਿਕਿਆ ਹੋਇਆ ਮਨ, ਸ਼ੁੱਧ ਹੋਇਆ ਮਨ ਆਪਣੇ ਆਪ 'ਚ ਹੀ ਰੱਬ ਹੈ, ਕਿਉਂਕਿ ਇਹ ਵੀ ਤੇ ਉਹਦਾ ਹੀ ਪੁੱਤਰ ਹੈ। ਮਨ ਤੂੰ ਜੋਤ ਸਰੂਪ ਹੈ, ਹੈਗਾ ਤੇ ਹੈਗਾ ਹੀ ਹੈ। ਆਪਣਾ ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਉਹ ਕਹਿੰਦੇ ਬੰਦਾ ਰੱਬ ਹੈਗਾ, ਪਰ ਮੈਲ ਕੱਢੇ ਆਪਣੇ ਆਪ, ਗੰਦ ਮੰਦ ਕੱਢ ਦੇ, ਹੈਗਾ ਤੂੰ ਉਹਦਾ ਹੀ ਰੂਪ ਹੈ, ਇੰਨਾ ਵਧੀਆ ਹੈ ਤੂੰ ਅੰਦਰੋਂ। ਆ ਬੱਚਾ ਬਣ ਜਾ, ਜਿਵੇਂ ਉਹ ਬੱਚਾ ਨਹੀਂ ਸੀ ਹੁੰਦਾ, ਕਹੋ ਨਾਨਕ ਬਾਂਹ ਲੁਡਾਈ ਹੈ, ਇਹ ਬਾਹਾਂ ਮਾਰਦਾ ਨਹੀਂ ਤੁਰਦਾ ਹੁੰਦਾ ਨਿਆਣਾ, ਕਹਿੰਦੇ ਐ ਐ ਤੁਰੇਗਾ ਫਿਰ ਖੁਸ਼ ਹੋ ਕੇ, ਤੇਰੀ ਚਾਲ ਵਿੱਚ ਮਸਤੀ ਹੋਏਗੀ, ਤੇਰੀ ਵੇਖਣ 'ਚ ਮਸਤੀ ਹੋਏਗੀ। ਪਰ ਕਦੋਂ? ਜਦੋਂ ਬੱਚਾ ਬਣੇਗਾ। ਕਈ ਵਾਰੀ ਬੱਚੇ ਹੀ ਬਣੇ ਰਹਿਣਾ ਚਾਹੀਦਾ। ਜਿਵੇਂ ਬੱਚਾ ਕਿਸੇ ਨਾਲ ਜੈਲਸ ਨਹੀਂ, ਕਿਸੇ ਨਾਲ ਈਰਖਾ ਨਹੀਂ, ਕੋਈ ਮਰਜ਼ੀ ਚੱਕ ਲੈ, ਕੱਪੜੇ ਸੋਹਣੇ ਪਾ ਦਿਓ ਉਹਨੂੰ ਤਾਂ ਨਹੀਂ ਫਰਕ ਪੈਂਦਾ, ਤੇ ਉਹਨੂੰ ਨੰਗਾ ਕਰ ਦਿਓ, ਕੱਪੜੇ ਸਾਰੇ ਲਾਹ ਦਿਓ, ਉਹਨੂੰ ਤਾਂ ਨਹੀਂ ਫਰਕ ਪੈਂਦਾ। ਤੇ ਤੂੰ ਏਦਾਂ ਦਾ ਬਣ ਕੇ ਰਹਿ, ਬੱਚਾ ਬਣ ਕੇ ਰਹਿ, ਕੋਮਲ।
ਕੋਮਲਤਾਈ ਨਾ ਤੇਰੀ ਗਵਾਚੇ। ਜੇ ਸਾਡਾ ਮਨ ਕੋਮਲ ਰਹੇਗਾ, ਸਾਫ਼ ਰਵਾਂਗੇ, ਸ਼ੁੱਧ ਰਵਾਂਗੇ, ਫਿਰ ਸੱਚੀ ਰੱਬ ਲੱਭਣ ਦੀ ਲੋੜ ਨਹੀਂ ਪੈਂਦੀ। ਆਪਣੇ ਆਪ 'ਚ ਹੀ ਇਹ ਲੱਗੀ ਜਾਂਦਾ ਵੀ ਤੂੰ ਹੀ ਹੈ ਬਸ, ਅੰਦਰ ਵੀ ਤੂੰ, ਬਾਹਰ ਵੀ ਤੂੰ। ਜਦੋਂ ਮੈਂ ਮੇਟੀ ਗਈ ਤੇ ਫਿਰ ਲੱਭਣਾ ਕਿਹਨੂੰ ਹੈ? ਦ્વੈਤ ਤਾਂ ਖਤਮ ਹੀ ਹੋ ਗਈ ਵੀ ਤੂੰ ਹੋਰ ਹੈ, ਮੈਂ ਹੋਰ ਆ। ਜਿੱਦੇ ਇਹ ਪਤਾ ਲੱਗ ਵੀ ਮੈਂ ਵੀ ਤੂੰ ਹੀ ਆ, ਤੂੰ ਮੈਂ ਹੀ ਆ, ਤੇ ਫਿਰ ਲੱਭਣਾ ਕਿਹਨੂੰ ਹੈ? ਫਿਰ ਤੇ ਖਤਮ ਹੀ ਹੋ ਗਿਆ ਸਾਰਾ ਕੁਝ ਵੀ ਰੱਬ ਲੱਭਣਾ, ਰੱਬ ਤੇ ਮੈਂ ਦੋ ਆ, ਓਨਾ ਚਿਰ ਤੇ ਲੱਭਾਂਗੇ, ਪਰ ਜਿੱਦੇ ਅਵਸਥਾ ਇਹੋ ਜਿਹੀ ਬਣ ਗਈ ਫਿਰ ਤੂੰ ਤੇ ਮੈਂ ਹੈ ਹੀ ਇੱਕ ਆ, ਫਿਰ ਲੱਭੀਏ ਕਿੱਥੋਂ, ਜਾਈਏ ਕਿੱਥੇ? ਤੇ ਇਹ ਇਹੋ ਜਿਹੀ ਯਾਤਰਾ ਹੈ ਜਿਹੜੀ ਆਪਣੇ ਆਪ ਤੋਂ ਸ਼ੁਰੂ ਹੁੰਦੀ ਹੈ ਤੇ ਆਪਣੇ ਆਪ ਤੇ ਆ ਕੇ ਮੁੱਕਦੀ ਹੈ। ਇਹ ਇਹੋ ਜਿਹੀ ਯਾਤਰਾ ਹੈ। ਆਪਣੇ ਆਪ ਨੂੰ ਖੋਜੋ, ਆਪਣੇ ਆਪ ਨੂੰ ਲੱਭੋ, ਆਤਮ ਚਿੰਤਨ ਕਰੋ, ਆਪਣੇ ਆਪ ਵਿੱਚ ਬੈਠੋ ਤੇ ਸਫਾਈ ਤੇ ਜ਼ੋਰ ਲਾਓ। ਰੱਬ ਲੱਭਣ ਤੇ ਕਦੇ ਜ਼ੋਰ ਨਾ ਲਾਓ, ਮਨ ਦੀ ਸਫਾਈ। ਮੇਰੇ ਅੰਦਰ ਜੈਲਸ ਤਾਂ ਨਹੀਂ ਆ ਗਈ ਕਿਤੇ? ਆ ਨਵਾਂ ਬੰਦਾ ਅੱਗੇ ਲੰਘ ਰਿਹਾ ਕਿਤੇ ਮੈਨੂੰ ਈਰਖਾ ਤਾਂ ਨਹੀਂ ਹੋ ਗਈ? ਮੰਨ ਲਓ ਮੇਰਾ ਜਥਾ ਹੈ, ਮੇਰੇ ਨਾਲ ਪੱਚੀ ਤੀਹ ਜਣੇ ਨੇ, ਯਾਰ ਆਹ ਜੋੜੀ ਵਾਲਾ ਆ ਗਿਆ ਕਿਤੇ ਮੈਨੂੰ ਤਾਂ ਨਹੀਂ ਈਰਖਾ ਹੋ ਗਈ? ਆ ਚਿਮਟੇ ਵਾਲਾ ਨਵਾਂ ਆ ਗਿਆ ਕਿਤੇ ਮੈਨੂੰ ਸਾੜਾ ਤਾਂ ਨਹੀਂ ਹੋ ਗਿਆ? ਆ ਢੋਲਕੀ ਵਜਾ ਰਿਹਾ ਕਿਤੇ ਮੈਨੂੰ ਜੈਲਸ ਤਾਂ ਨਹੀਂ ਹੋ ਰਹੀ? ਮੇਰੇ ਵਰਗਾ ਬੰਦਾ ਸੋਚਿਆ ਕੀਰਤਨ ਨਵੇਂ ਬੱਚੇ ਆ, ਮੈਂ ਵੇਖਦਾ ਹੁੰਦਾ ਕੀਰਤਨ ਕਿਆ ਕਰਦੇ ਆ, ਸਾਨੂੰ ਤਾਂ ਕੱਖ ਵੀ ਨਹੀਂ ਆਉਂਦਾ, ਜਿਹੜੇ ਅੱਜ ਕੱਲ੍ਹ ਦੇ ਬੱਚੇ ਧਾਰਨਾ ਗਾਉਂਦੇ, ਨਜ਼ਾਰਾ ਲਿਆ ਦਿੰਦੇ ਆ। ਤੇ ਮੇਰੇ ਵਰਗੇ ਬੰਦੇ ਦੇ ਦਿਮਾਗ 'ਚ ਆਵੇ ਵੀ ਈਰਖਾ ਤਾਂ ਨਹੀਂ ਯਾਰ ਮਨ ਕਰਦਾ, ਕਿਉਂਕਿ ਉਹ ਨੌਜਵਾਨ ਨੇ, ਅਸੀਂ ਹੁਣ ਥੱਲੇ ਨੂੰ ਜਾਣਾ, ਉਹਨਾਂ ਨੇ ਤਾਂਹ ਨੂੰ ਜਾਣਾ। ਸਾਨੂੰ ਸਾੜਾ ਤਾਂ ਨਹੀਂ ਹੁੰਦਾ ਕਿਤੇ ਵੇਖ ਕੇ, ਸਾਨੂੰ ਖੁਸ਼ੀ ਹੁੰਦੀ ਹੈ। ਕਿਸੇ ਨੇ ਗੱਡੀ ਲੈ ਆਂਦੀ, ਕਿਸੇ ਨੇ ਟਰੈਕਟਰ ਲੈ ਆਂਦਾ, ਕਿਸੇ ਨੇ ਕੋਈ ਘਰ ਬਣਾ ਲਿਆ, ਕਿਸੇ ਦੀ ਕੋਠੀ ਬਹਿ ਗਈ, ਯਾਰ ਮੈਨੂੰ ਸਾੜਾ ਤਾਂ ਨਹੀਂ ਹੋ ਰਿਹਾ ਕਿਤੇ। ਮੈਂ ਅੰਦਰੋਂ ਇਹ ਮੰਗਾਂਗੇ ਨਾ ਵੀ ਸਭ ਦਾ ਭਲਾ ਹੋਵੇ, ਸਭ ਦਾ ਭਲਾ ਹੋਵੇ, ਸਭ ਦਾ ਭਲਾ ਹੋਵੇ। ਇਹ ਐਵੇਂ ਹੀ ਨਹੀਂ ਜਿਹੜਾ ਬਚਨ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭ ਨਾ ਕੇ ਸਾਜਨ। ਤੇ ਜਿਹੜਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਹਿੰਦੇ ਆ, ਜੇ ਕਿਤੇ ਅੰਦਰੋਂ ਭਿੱਜ ਕੇ ਟਿਕ ਕੇ ਕਵਾਂਗੇ ਨਾ, ਇਹਦਾ ਤੇ ਨਜ਼ਾਰਾ ਹੀ ਆ ਜਾਂਦਾ। ਜਦੋਂ ਆ ਸਾਡੇ ਕੈਂਪ ਕਰਦੇ ਸੀ ਨਾ, ਮੈਂ ਜਦੋਂ ਕਹਿੰਦਾ ਸੀ ਨਾ ਵੀ ਸਭ ਦਾ ਭਲਾ ਹੋਵੇ, ਆ ਹੁਣ ਤੇ ਮੈਂ ਕਹਿ ਦਿੱਤਾ, ਤੁਸੀਂ ਸੁਣ ਲਿਆ, ਲੰਘ ਗਿਆ ਉੱਤੋਂ ਹੀ। ਜਦੋਂ ਮਨ ਐ ਟਿਕਿਆ ਹੋਵੇ, ਕਈ ਕਈ ਘੰਟੇ ਬੈਠੇ ਹੋਈਏ, ਫਿਰ ਜਦੋਂ ਉਦੋਂ ਕਿਤੇ ਕਹਿੰਦਾ ਨਾ ਬੰਦਾ ਸਭ ਦਾ ਭਲਾ ਹੋਵੇ, ਸਭ ਦਾ ਭਲਾ ਹੋਵੇ, ਸਭ ਦਾ ਹੀ ਭਲਾ ਹੋਵੇ, ਫਿਰ ਐ ਬੋਡੀ ਦੇ ਵਿੱਚੋਂ ਵਾਈਬ੍ਰੇਸ਼ਨ ਆਉਂਦੀ, ਸੈਂਸੇਸ਼ਨ ਹੁੰਦੀ, ਤਰੰਗਾਂ ਹੀ ਤਰੰਗਾਂ ਹੁੰਦੀਆਂ, ਸਾਰੀ ਬੋਡੀ ਪੁਲਕਿਤ ਹੋ ਜਾਂਦੀ ਹੈ, ਸਾਰੀ ਬੋਡੀ ਵਾਈਬ੍ਰੇਟ ਕਰਨ ਲੱਗ ਜਾਂਦੀ ਹੈ ਜਦੋਂ ਅੰਦਰੋਂ ਭਲਾ ਮੰਗੀਏ ਕਿਸੇ ਦਾ। ਭਲਾ ਮੰਗੀਏ ਸਾਰਿਆਂ ਦਾ, ਭਲਾ ਮੰਗੀਏ ਸਾਰਿਆਂ ਦਾ, ਸਭ ਦਾ ਭਲਾ। ਮਾੜਾ ਵੀ ਜਿਹੜਾ ਮੇਰਾ ਸੋਚਦਾ ਉਹਦਾ ਵੀ ਭਲਾ, ਦੁਸ਼ਮਣ ਵੀ ਹੈ ਮੇਰਾ ਉਹਦਾ ਵੀ ਭਲਾ, ਮੇਰੇ ਲਈ ਜਿਹਨੇ ਕੀਤਾ ਉਹਦਾ ਵੀ ਭਲਾ, ਜਿਹਨੇ ਮੈਨੂੰ ਗਾਲਾਂ ਵੀ ਕੱਢੀਆਂ ਉਹਦਾ ਵੀ ਭਲਾ। ਮਾੜਾ ਸੋਚਣਾ ਹੀ ਛੱਡ ਦੇ, ਮਨ ਸ਼ਾਂਤ ਰਹੇਗਾ, ਮਨ ਟਿਕਿਆ ਰਹੇਗਾ। ਬਦਲਾ ਲੈਣ ਵਾਲਾ ਬੰਦਾ ਨਾ, ਜਦੋਂ ਅਸੀਂ ਵੇਖੋ ਨਾ, ਜਦੋਂ ਸੜਾਂਗੇ ਨਾ ਵੀਰੋ, ਯਾਦ ਰੱਖਣਾ, ਤੀਲੀ ਬਾਅਦ ਵਿੱਚ ਕਿਸੇ ਦੀਆਂ ਲੱਕੜਾਂ ਨੂੰ ਅੱਗ ਲਾਊ, ਪਹਿਲਾਂ ਬੂਥਾ ਆਪਣਾ ਸਾੜੂ। ਤੀਲੀ ਬਾਅਦ ਵਿੱਚ ਪਹਿਲਾਂ ਆਪਣਾ ਬੂਥਾ ਸਾੜੂ। ਅਸੀਂ ਕਿਸੇ ਨੂੰ ਬਾਅਦ ਵਿੱਚ ਖਤਮ ਕਰਾਂਗੇ, ਪਹਿਲਾਂ ਤੇ ਆਪ ਹੀ ਖਤਮ ਹੋ ਜਾਂਗੇ। ਕਾਹਦੇ ਲਈ ਸਾੜਾ ਕਰਾਂਗੇ ਕਿਸੇ ਨੂੰ? ਕਾਹਦੇ ਲਈ? ਤੇ ਅਟਰੈਕਟ ਵੀ ਤੁਸੀਂ ਉਹੀ ਚੀਜ਼ ਕਰਦੇ ਹੋ ਜਿਹੜੀ, ਜੇ ਭਲਾ ਮੰਗੋਗੇ ਤੇ ਆਪਣਾ ਭਲਾ ਆਪੇ ਹੋ ਜਾਏਗਾ। ਸਭ ਦਾ ਚੰਗਾ ਮੰਗੋ। ਹੁਣ ਵੇਖੋ, ਸੁਣੋ ਇੱਧਰ, ਸੁਣੋ ਵੀਰੋ, ਕਿਸੇ ਨੇ ਮੋਟਰਸਾਈਕਲ ਲਿਆਂਦਾ, ਤੂੰ ਵੇਖ ਕੇ ਸੜੀ ਜਾ, ਸੜੀ ਜਾ। ਜਿਹੜੀ ਚੀਜ਼ ਨਾਲ ਨਫ਼ਰਤ ਕਰ ਨਫ਼ਰਤ ਕਰ ਰਿਹਾ ਨਾ, ਸੜ ਰਿਹਾ, ਖਿੱਝ ਰਿਹਾ, ਤੇ ਮੋਟਰਸਾਈਕਲ ਫਿਰ ਤੇਰੇ ਨੇੜੇ ਆਊ ਕਿ ਤੇਰੇ ਤੋਂ ਦੂਰ ਜਾਊ? ਦੂਰ ਹੀ ਜਾਊ। ਗੱਡੀ ਨੂੰ ਵੇਖ ਕੇ ਸੜੀ ਜਾਂਦਾ, ਗੱਡੀ ਵੀ ਹੋਰ ਦੂਰ ਜਾਊ। ਕਿਸੇ ਦਾ ਵੱਡਾ ਘਰ ਵੇਖ ਕੇ ਸੜੇਗਾ, ਘਰ ਵੀ ਹੋਰ ਦੂਰ ਜਾਊ। ਐ ਕਹਿ, ਸੱਚੇ ਪਾਤਸ਼ਾਹ ਬਹੁਤ ਵਧੀਆ ਹੋਇਆ, ਸਭ ਦੇ ਬਣ ਜਾਣ, ਤੇ ਤੇਰਾ ਵੀ ਬਣੂ, ਤੇਰੇ ਨੇੜੇ ਆਊ ਫਿਰ ਉਹ ਚੀਜ਼। ਅਟਰੈਕਟ ਕਰੇਗਾ, ਲਾਅ ਆਫ ਅਟਰੈਕਸ਼ਨ।